ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਜੇਕਰ ਤੁਸੀਂ ਪੰਜਾਬ ਦੇ ਗਵਰਨਮੈਂਟ ਤੇ ਪੈਨਸ਼ਨਰਸ ਹੋ ਜਾਂ ਗਵਰਨਮੈਂਟ ਦੇ ਵਿੱਚ ਮੌਜੂਦਾ EMPLOYEES ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ, ਬਹੁਤ ਹੀ ਖਾਸ ਹੋਣ ਵਾਲੀ ਹੈ ਕਿ 1/1/2016 ਤੋਂ 30/6/2021 ਤੱਕ ਜੋ ਪੰਜਾਬ ਸਰਕਾਰ ਦੇ ਵੱਲੋਂ 18/2/2025 ਦੀ ਨੋਟੀਫਿਕੇਸ਼ਨ ਦੇ ਤਹਿਤ ਏਰੀਅਰ ਜਾਰੀ ਕਰਨਾ ਹੈ, ਉਸ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਅਲਾਉਂਸ ਹਨ, ਉਹ ਇਨਕਲੂਡ ਕਰਨੇ ਹਨ। ਇਸ ਵੀਡੀਓ ਦੇ ਵਿੱਚ ਅਸੀਂ ਇਹ ਦੱਸਾਂਗੇ ਕਿ ਕਿਹੜੇ-ਕਿਹੜੇ ਜਿਹੜੇ ਅਲਾਉਂਸ ਹਨ ਪੈਨਸ਼ਨਰਸ ਦੇ ਲਈ ਜਾਂ ਵਰਕਿੰਗ EMPLOYEES ਦੇ ਲਈ, ਜੋ ਏਰੀਅਰ ਦੇ ਲਈ ਇਨਕਲੂਡ ਕਰਨੇ ਹਨ। ਸੋ ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤਾਂ ਅੱਜ ਬਿਨਾਂ ਦੇਰੀ ਤੇ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦਾ ਮੁੱਦਾ ਇਹ ਹੈ ਕਿ ਜਿਹੜਾ 6 Punjab Pay Commission allowance for arrear। ਸਭ ਤੋਂ ਪਹਿਲਾਂ ਆਪ ਦੇਖਦੇ ਹੋ ਕਿ ਅਗਰ ਪੈਨਸ਼ਨ ਆਪਾਂ ਏਰੀਅਰ ਦੀ ਜਾਣਕਾਰੀ ਕਰਨਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਕਿਹੜੇ-ਕਿਹੜੇ ਅਲਾਉਂਸ ਦੀ ਜਾਂ ਕਿਹੜੇ-ਕਿਹੜੇ ਪੈਨਸ਼ਨ ਦੇ ਪੈਟਰਨ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਪੰਜਵੇਂ ਅਤੇ ਛੇਵੇਂ ਪੰਜਾਬ ਪੇ ਕਮਿਸ਼ਨ ਦੀ ਬੇਸਿਕ ਪੈਨਸ਼ਨ ਜਿਹੜੀ ਹੈ, ਪੈਨਸ਼ਨ ਰਿਕਾਰਡਿੰਗ ਹੋਣੀ ਜ਼ਰੂਰੀ ਹੈ। ਇਸ ਤੋਂ ਬਾਅਦ ਦੋਸਤੋ, ਜੋ ਬੇਸਿਕ ਪੈਨਸ਼ਨ ਹੈ, ਉਸ ਉੱਪਰ ਜੋ ਓਲਡ ਏਜ ਅਲਾਉਂਸ ਹੈ, ਪੰਜਵੇਂ ਪੇ ਕਮਿਸ਼ਨ ਦਾ ਜਿਹੜਾ ਹੈ ਅਤੇ ਛੇਵੇਂ ਪੇ ਕਮਿਸ਼ਨ ਦਾ, ਉਹ ਲਾਗੂ ਹੋਵੇਗਾ। ਅਤੇ ਉਸ ਤੋਂ ਬਾਅਦ ਫਰੈਂਡਸ, 1/1/2016 ਤੋਂ ਜੋ 30/6/2021 ਤੱਕ ਦਾ ਜਿਹੜਾ ਡੀਏ ਹੈ ਪੰਜਾਬ ਪੇ ਕਮਿਸ਼ਨ ਦਾ ਅਤੇ ਛੇਵੇਂ ਪੇ ਕਮਿਸ਼ਨ ਦਾ, ਇਹ ਤੁਹਾਡੇ ਲਈ ਹੋਣਾ ਜ਼ਰੂਰੀ ਹੈ। ਤਾਂ ਹੀ ਤੁਸੀਂ ਜੋ 1/1/2016 ਤੋਂ 30/6/2021 ਤੱਕ ਪੈਨਸ਼ਨ ਦਾ ਜੋ ਏਰੀਅਰ ਹੈ, ਉਹ ਕੈਲਕੂਲੇਟ ਕਰ ਸਕਦੇ ਹੋ। ਹੁਣ ਦੋਸਤੋ, ਆਪਾਂ ਦੇਖਾਂਗੇ ਕਿ ਵਰਕਿੰਗ EMPLOYEES ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਪੰਜਵੇਂ ਪੇ ਕਮਿਸ਼ਨ ਅਤੇ ਛੇਵੇਂ ਪੇ ਕਮਿਸ਼ਨ ਦੇ ਬੇਸਿਕ ਪੇ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਫਰੈਂਡਸ, ਜੋ IR ਹੈ, 1/1/17 ਤੋਂ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਲਾਗੂ ਕੀਤਾ ਗਿਆ ਸੀ, ਉਹ ਵੀ ਏਰੀਅਰ ਕੈਲਕੂਲੇਸ਼ਨ ਲਈ ਸ਼ਾਮਿਲ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਫਰੈਂਡਸ, ਪੰਜਵੇਂ ਅਤੇ ਛੇਵੇਂ ਪੰਜਾਬ ਪੇ ਕਮਿਸ਼ਨ ਦਾ ਡੀਏ ਜੋ 1/1/2016 ਤੋਂ 30/6/21 ਤੱਕ ਸਮੇਂ-ਸਮੇਂ ਤੇ ਪੰਜਾਬ ਸਰਕਾਰ ਦੇ ਵੱਲੋਂ ਲਾਗੂ ਕੀਤਾ ਗਿਆ ਹੈ, ਉਹ ਵੀ ਤੁਹਾਡੇ ਲਈ ਜਿਹੜਾ ਏਰੀਅਰ ਦਾ ਹਿੱਸਾ ਹੋਵੇਗਾ। ਤਾਂ ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਕਈ ਭੱਤੇ, ਜੋ ਮੈਡੀਕਲ ਅਲਾਉਂਸ ਹੈ, ਮੋਬਾਈਲ ਅਲਾਉਂਸ ਹੈ ਜਾਂ HRA ਹੈ ਜਾਂ ਹੋਰ ਕਈ ਤਰ੍ਹਾਂ ਦੇ ਭੱਤੇ ਹਨ, ਉਹ 1/7/2021 ਤੱਕ ਲਾਗੂ ਕੀਤੇ ਜਾਂਦੇ ਹਨ। ਤਾਂ ਇਸ ਦੇ ਲਈ ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਇਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਕਲੈਰੀਫਿਕੇਸ਼ਨ ਨਹੀਂ ਦਿੱਤੀ ਗਈ ਕਿ ਕੋਈ ਵੀ ਜੋ ਤੁਹਾਡਾ ਅਨਾਉਂਸ ਹੈ 1/7/2021 ਤੋਂ ਪਹਿਲਾਂ ਜੋ ਤੁਹਾਡੇ ਏਰੀਅਰ ਦੀ ਕੈਲਕੂਲੇਟ ਕੀਤਾ ਸੀ। ਆਸ਼ਾ ਕਰਦੇ ਹਾਂ ਅੱਜ ਦੀ ਵੀਡੀਓ ਬਹੁਤ ਹੀ ਤੁਹਾਨੂੰ ਚੰਗੀ ਲੱਗੀ ਹੋਗੀ। ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।